ਆਪਣਾ ਜੱਗਾ ਸਰਪੰਚ ਤੁਹਾਨੂੰ ਪਤਾ ਹੀ ਆ ਵੀ ਜਿਹਨੇ ਨੇ ਭਈਆਂ ਦੇ ਖਿਲਾਫ ਮਤਾ ਪਾਇਆ ਸੀ ਪੰਜਾਬ 'ਚ ਭਈਏ ਭਜਾਓ। ਆਹ ਦੇਖੋ ਬੱਸਾਂ ਚੜਾ ਰਹੇ ਆ ਸਾਰੇ ਉਹਦੇ ਉਹਦੇ ਸਾਥੀ ਆ ਭਰਾ ਆਪਣੇ।
ਤੇ ਸਰਪੰਚ ਨੇ ਪਿੰਡ ਚੋਂ ਕੱਢੇ ਪ੍ਰਵਾਸੀ ਮਜ਼ਦੂਰ, ਭੱਠੇ ਤੇ ਕੰਮ ਕਰਦੇ ਪ੍ਰਵਾਸੀਆਂ ਨੂੰ ਦਿੱਤਾ ਪਿੰਡ ਨਿਕਾਲਾ। ਪਿੰਡ ਦੀ ਪੰਚਾਇਤ ਨੇ ਮਤੇ ਪਾ ਕੇ ਪ੍ਰਵਾਸੀਆਂ ਨੂੰ ਪਿੰਡ ਚੋਂ ਕੱਢਣ ਦਾ ਕੀਤਾ ਸੀ ਐਲਾਨ। ਕਰੀਬ ਅੱਠ ਦਸ ਪ੍ਰਵਾਸੀਆਂ ਨੂੰ ਪਿੰਡ ਦੇ ਅੱਡੇ ਤੋਂ ਬੱਸ ਰਾਹੀਂ ਕੀਤਾ ਰਵਾਨਾ। ਤੇ ਖਬਰ ਬਰਨਾਲਾ ਦੇ ਪਿੰਡ ਰੂੜੇਕੇ ਕਲਾਂ ਦੀ ਹੈ, ਜਿੱਥੋਂ ਦੇ ਨਵੇਂ ਚੁਣੇ ਸਰਪੰਚ ਨੇ ਬੀਤੇ ਦਿਨੀ ਨਸ਼ਿਆਂ ਤੋਂ ਲੈ ਕੇ ਪ੍ਰਵਾਸੀਆਂ ਖਿਲਾਫ ਕਈ ਮਤੇ ਪਾਏ ਸੀ, ਜਿਸ ਤੇ ਐਕਸ਼ਨ ਲੈਂਦਿਆਂ ਹੁਣ ਪਿੰਡ ਚੋਂ ਪ੍ਰਵਾਸੀਆਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਪਿੰਡ ਵਾਸੀਆਂ ਮੁਤਾਬਕ ਸਰਪੰਚ ਨੇ ਭੱਠੇ ਤੇ ਕੰਮ ਕਰਦੇ ਪ੍ਰਵਾਸੀਆਂ ਨੂੰ ਪਿੰਡ ਚੋਂ ਬਾਹਰ ਕੀਤਾ ਹੈ। ਉੱਥੇ ਹੀ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਹੈ ਅਤੇ ਉਹਨਾਂ ਨੂੰ ਨਸ਼ੇ ਵੇਚਣ ਤੇ ਸਖਤ ਕਾਰਵਾਈ ਦੀ ਚੇਤਾਵਨੀ ਵੀ ਦਿੱਤੀ ਹੈ।
ਆਪਣਾ ਜੱਗਾ ਸਰਪੰਚ ਤੁਹਾਨੂੰ ਪਤਾ ਹੀ ਆ ਵੀ ਜਿਹਨੇ ਨੇ ਭਈਆਂ ਦੇ ਖਿਲਾਫ ਮਤਾ ਪਾਇਆ ਸੀ ਪੰਜਾਬ 'ਚ ਭਈਏ ਭਜਾਓ। ਆਹ ਦੇਖੋ ਬੱਸਾਂ ਚੜਾ ਰਹੇ ਆ ਸਾਰੇ ਉਹਦੇ ਉਹਦੇ ਸਾਥੀ ਆ ਭਰਾ ਆਪਣੇ। ਹਾਂ, ਆ ਜਾ ਰਿਹਾ ਚੜਾ ਦੇ ਜੱਗਿਆ। ਐ ਹੁੰਦੀ ਆ ਸਰਪੰਚੀ, ਕਹਿੰਦੇ ਜੁਰਤ ਨਾਲ ਹੁੰਦੀ ਆ ਸਰਪੰਚੀ, ਇਹੋ ਜਿਹਾ ਸਰਪੰਚ ਚਾਹੀਦਾ। ਠੀਕ ਹੈ, ਆ ਚੜਾ ਦੇ ਬੱਸਾਂ ਤੇ। ਹਾਂ, ਕਿਉਂ ਜੱਗੇ ਆਇਆ ਮੜਾ ਇੱਧਰ ਆਇਆ ਜੱਗੇ, ਗੱਲਬਾਤ ਆ ਵੀ ਵੀ ਬਾਬਾ ਸਿਰਾ ਲਾ ਰਿਹਾ ਤੇਰੀ ਸਰਪੰਚੀ, ਬਾਕੀ ਚਰਚਾ ਚ ਤੇਰੀ ਸਰਪੰਚੀ ਪੂਰੀ।
ਚੜਾ ਤੇ ਅੱਜ ਬੱਸ ਭੱਠੇ ਤੋਂ ਇਹ ਭੱਠੇ ਤੇ ਇਹ ਭੱਠੇ ਲੱਗੇ ਵੇ, ਭੱਠੇ ਤੋਂ ਇਹ ਚੜਾਏ ਨੇ ਹੁਣ ਇਹ ਵੀ ਜਾਓ ਇੱਥੋਂ।
ਹਾਂ, ਸਰਪੰਚੀ ਤੇਰੀ ਪੂਰੀ ਚਰਚਾ ਚ ਹੈ। ਤੇ ਬਾਕੀ ਜਿਹੜਾ ਨਸ਼ੇ ਵਾਲਾ ਫੜਿਆ ਸੀ ਉਹ ਵੀ ਤੂੰ ਸਿਰਾ ਕੰਮ ਕਰਤਾ ਯਾਰ।
ਬਾਈ ਕੱਲ ਹੀ
ਹਾਂ, ਉਹਦਾ ਪਰਚਾ ਦਵਾਤਾ ਬਈ ਨਾਲ ਦੀ ਨਾਲ।
ਬਾਈ ਨੇ
ਮੈਨੂੰ ਵਿੱਚ ਕਹਿੰਦੇ ਸੀ, ਕਹਿੰਦੇ ਬੰਦਾ ਛਡਾ ਦੇ। ਮੈਂ ਜੇ ਸਰਪੰਚ ਨੇ ਫੜਿਆ ਉਹ ਸੁੱਟਦਾ ਨਹੀਂ ਹੈਗਾ, ਪਰਚਾ ਹੋਊ ਉਹਦੇ ਬਾਈ ਹੈਂਡ। ਉਹ ਕਈਆਂ ਨੂੰ ਵੀ ਖਰਾਬ ਕਰਦਾ ਸੀਗਾ, ਕਈ ਮੁੰਡਿਆਂ ਨੂੰ ਉਹਨੇ ਕਈ ਮੁੰਡਿਆਂ
ਹਾਂ, ਪਰਚੇ ਹੈ।
ਨਾਲੇ ਪੁੜੇ ਕਟਾਇਆ ਉਹਦੇ ਚੰਗੇ।
ਨੂੰ ਖਰਾਬ ਕਰਤਾ। ਇਹ ਤਿੰਨਾਂ ਦਿਨ ਹੋ ਗਏ ਮਗਰ ਲੱਗੇ ਨੂੰ।
ਬਾਈ ਨੇ ਦੋ ਦਿਨ ਪਹਿਲੇ ਅਨਾਉਂਸਮੈਂਟ ਕੀਤੀ ਸੀ ਵੀਰੇ ਵੀ ਪ੍ਰਵਾਸੀ ਮਜ਼ਦੂਰਾਂ ਨੂੰ ਰਹਿਣ ਨੀ ਦੇਣਾ।
ਹਾਂ, ਆਪਣੀ ਵੀ ਹਾਂ, ਪ੍ਰਵਾਸੀਆਂ ਨੂੰ ਦੇਖ ਕਿੰਨੇ ਚਲਾ ਇਧਰ ਆ ਚੜਾ ਦੇ ਬੱਸਾਂ 'ਚ। ਇਹ ਹੁੰਦੀ ਹੈ ਸਰਪੰਚੀ, ਕਹਿੰਦੇ ਜੁਰਤ ਨਾਲ ਕਰਨੀ ਪੈਂਦੀ ਹੈ। ਬਾਕੀ ਸਾਰੇ ਮੈੜੀ ਮੁੜੀ ਗਲਾਂ ਤੇ ਜਾ ਕੇ ਆਏ ਦੁਕਾਨਾਂ ਤੇ ਵੀ ਇੱਥੇ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ, ਕੈਪਸੂਲ ਕੂਸੂਲ ਵਿਕਣ ਨਹੀਂ ਦੇਣੇ ਇੱਥੇ। ਤੇ ਜਿਹੜਾ ਬੰਦਾ ਇੱਥੇ ਗੰਦ ਪਾਊਗਾ ਉਹਦੇ ਛਿੱਤਰ ਪਰੇਡ ਫਿਰ ਤੁਹਾਨੂੰ ਪਤਾ ਹੀ ਹੈ ਵੀ ਡਟ ਕੇ ਹੋਊਗੀ। ਤੇ ਨਸ਼ਾ ਵਿੱਚ ਕਿਤੇ ਵੀ ਐ ਨਹੀਂ ਹੈਗਾ ਵੀ ਕੱਲਾ ਰੂੜੇ ਕਿਆਂ 'ਚ, ਕੋਈ ਇੱਥੇ ਬਾਹਰੋਂ ਆ ਕੇ ਵੇਚੂ ਤਾਂ ਉਹਦੀ ਵੀ ਤੁਹਾਨੂੰ ਪਤਾ ਮਾਣ ਤਾਣ ਵਧੂਗਾ ਉਹਦਾ ਵੀ, ਹਨਾ। ਠੀਕ ਹੈ ਜੱਗੇ,
ਰੂੜੇ ਕਹਿੰਦੇ ਵਿੱਚ ਇੱਥੇ ਇੰਨੀ ਵਾਰਾ ਕਰਦੀ ਸੀ ਤੇ ਚਾਰੇ ਆਡਾ ਦੇਖ ਲਓ ਕਿੱਡਾ, ਦਿਖਾ ਦੇ ਮਾੜਾ ਜਿਹਾ, ਸਾਰਾ ਕੁਛ ਸੁਧਾਰਤਾ ਇੱਥੇ।
ਸੁਧਾਰ ਤੇ ਸੁਧਾਰ ਦੇ। ਹਾਂ, ਚਾਈਨਾ ਡੋਰ ਵੀ ਬੰਦ ਕਰਤੀ।
ਬਸ ਜਿਵੇਂ ਜਿਵੇਂ ਸਪੋਰਟ ਮਿਲੀ ਜਾਂਦੀ ਤੇਰੇ ਭਰਾਵਾਂ ਵਰਗੇ ਦੀ।
ਚਾਈਨਾ ਡੋਰ ਬੰਦ।
ਤਾਂ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਪ੍ਰਵਾਸੀਆਂ ਖਿਲਾਫ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਮਤੇ ਪਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਪਿੰਡ 'ਚ ਰੱਖਣ, ਉਹਨਾਂ ਦੀਆਂ ਵੋਟਾਂ ਬਣਾਉਣ ਤੋਂ ਰੋਕਿਆ ਜਾ ਰਿਹਾ ਹੈ। ਅਜਿਹੇ ਵਿੱਚ ਰੂੜੇਕੇ ਕਲਾਂ ਪਿੰਡ ਸ਼ਾਇਦ ਪੰਜਾਬ ਦਾ ਅਜਿਹਾ ਪਹਿਲਾ ਪਿੰਡ ਬਣ ਗਿਆ ਹੈ ਜਿਸ ਨੇ ਪ੍ਰਵਾਸੀਆਂ ਨੂੰ ਪਿੰਡ 'ਚੋਂ ਬਾਹਰ ਕੱਢ ਦਿੱਤਾ ਹੈ। ਖੈਰ, ਤੁਹਾਡਾ ਇਸ ਪੂਰੇ ਮਸਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.